Punjab ਤੋਂ ਬਾਹਰ ਹੋਰ ਸੂਬਿਆਂ ਵਿੱਚ ਜਿੱਥੇ ਵੀ ਪੰਜਾਬੀ ਵਸੇ ਹਨ, ਉੱਥੇ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਯਤਨ ਆਰੰਭੇ ਗਏ ਹਨ। ਮਹਾਰਾਸ਼ਟਰ ਵਿੱਚ ਪੰਜਾਬੀ ਬੋਲੀ ਦਾ ਪ੍ਰਚਾਰ ਪ੍ਰਸਾਰ ਕਰਨ ਦੀ ਤਿਆਰੀ ਲਈ ਵੱਡੇ ਪੱਧਰ ਤੇ ਐਕਸ਼ਨ ਪਲਾਨ ਉਲੀਕੇ ਗਏ ਹਨ, ਜਿਸ ਤਹਿਤ ਬੱਚਿਆਂ ਲਈ ਆਨਲਾਈਨ ਤੀਹ ਘੰਟੇ ਦਾ ਸਿਲੇਬਸ ਰਿਕਾਰਡ ਕਰਨ ਦੀ ਸ਼ੁਰੂਆਤ ਹੋਈ ਹੈ। ਮਹਾਰਾਸ਼ਟਰ ਦੀ ਪੰਜਾਬੀ ਸਾਹਿਤ ਅਕੈਡਮੀ ਸੂਬੇ ਵਿੱਚ ਪੰਜਾਬੀ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਡਟੀ ਹੋਈ ਹੈ। ਇਸ ਲਈ ਅਕਾਦਮੀ ਨੇ ਤੀਹ ਘੰਟੇ ਦਾ ਸਿਲੇਬਸ ਰਿਕਾਰਡ ਕਰਕੇ ਬੱਚਿਆਂ ਨੂੰ ਗੁਰਮੁਖੀ ਨਾਲ ਜੋੜਨ ਦਾ ਬੀੜਾ ਚੁੱਕਿਆ ਹੈ। ਸਿਲੇਬਸ ਰਿਕਾਰਡ ਕਰਨ ਦੀ ਅਰਦਾਸ ਵਿੱਚ ਦਿੱਲੀ ਦੀ ਪੰਜਾਬੀ ਹੈਲਪਲਾਈਨ ਦੇ ਨੁਮਾਇੰਦੇ ਵੀ ਸ਼ਾਮਿਲ ਹੋਏ। ਇੱਥੇ ਪੰਜਾਬੀ ਹੈਲਪਲਾਈਨ ਦੇ ਇੱਕ ਬਿਆਨ 'ਚ ਦੱਸਿਆ ਕਿ ਮਹਾਰਾਸ਼ਟਰ ਦੀ ਪੰਜਾਬੀ ਸਾਹਿਤ ਅਕੈਡਮੀ ਦੇ ਕਾਰਜਕਾਰੀ ਚੇਅਰਮੈਨ ਮਲਕੀਤ ਸਿੰਘ ਬੱਲ ਨੂੰ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫਡਨਵੀਸ ਨੇ ਸੂਬੇ ਵਿੱਚ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਵਿੱਚ ਲੋੜੀਂਦਾ ਸਹਿਯੋਗ ਦੇਣ ਦਾ ਯਕੀਨ ਦਿੱਤਾ ਹੈ। ਪੁਣੇ ਦੀ ਫਲੇਮ ਯੂਨੀਵਰਸਿਟੀ ਨਾਲ ਮਿਲ ਕੇ ਉਹਨਾਂ ਪੰਜਾਬੀ ਬਾਰੇ ਤੀਹ ਘੰਟੇ ਦਾ ਕੋਰਸ ਰਿਕਾਰਡ ਕਰਨ ਦੀ ਤਿਆਰੀ ਕੀਤੀ ਹੈ, ਜਿਸ ਨੂੰ ਯੂ ਜੀ ਸੀ ਦੇ ਸਵਯੰ ਪਲੇਟਫਾਰਮ ਤੇ ਜਾਰੀ ਕਰਨ ਦਾ ਵਿਚਾਰ ਹੈ। ਇਸ ਕੋਰਸ ਦੀ ਰਿਕਾਰਡਿੰਗ ਲਈ ਦਿੱਲੀ ਤੋਂ ਪੰਜਾਬੀ ਹੈਲਪਲਾਈਨ ਦੇ ਪ੍ਰਧਾਨ ਪ੍ਰਕਾਸ਼ ਸਿੰਘ ਗਿੱਲ, ਸੁਨੀਲ ਕੁਮਾਰ ਬੌਂਦੀ, ਮਹਿੰਦਰਪਾਲ ਮੁੰਜਾਲ, ਰਾਜਦੀਪ ਸਿੰਘ ਸਿੱਧੂ ਮਹਾਰਾਸ਼ਟਰ ਵਿਖੇ ਗਏ ਸਨ। ਵਾਕਈ ਇਹ ਉਦਮ ਕਾਬਲੇ ਤਾਰੀਫ ਹੈ। ਇਸ ਦੇ ਨਾਲ ਨਵੀਂ ਪੀੜ੍ਹੀ ਨੂੰ ਜਿੱਥੇ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਜੋੜਨ ਵਿੱਚ ਮਦਦ ਮਿਲੇਗੀ, ਉੱਥੇ ਹੀ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਵਿੱਚ ਵੀ ਅਜਿਹੀਆਂ ਕੋਸ਼ਿਸ਼ਾਂ ਸਾਰਥਕ ਸਿੱਧ ਹੋਣਗੀਆਂ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।